Good afternoon, ma'am.
ਇੱਥੇ ਲੈ ਆਇਓ ਡਾਕਟਰ ਸਾਹਿਬ ਨਾਲ।
ਡਾਕਟਰ ਨਾਲ ਹੋ ਜੀ ਮਣਾ। ਡਾਕਟਰ ਭੋਲਾ ਨੇ ਡੀ ਐਡਿਕਸ਼ਨ ਦੇ ਇਸ ਟਾਈਮ ਮੈਂ ਮੈਡੀਕਲ।
That's why
So this addiction is uh, like
and uh, for, for uh, quite some time because uh, uh, most of them uh, get hooked to these things uh, because of their- It's uh, uh, around twenty twenty-five.
What's the age group like? ਹੁਣ ਇੱਕ ਤੇ ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਸਰਕਾਰ ਦੀ ਤਰਫ ਤੋਂ ਵੀ ਚਲਾਇਆ ਹੋਇਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੀ ਕਰਨਾ ਹੈ। ਔਰ ਇੱਥੇ ਆ ਕੇ ਜਦੋਂ ਮੈਂ ਦੇਖਿਆ ਕਿ ਬ- ਇਹਨਾਂ ਨੂੰ ਲੰਡ- ਲੜਕਿਆਂ ਨੂੰ ਵੀ ਮਿਲੇ, ਕੁੜੀਆਂ ਨੂੰ ਵੀ, ਕਿ ਉਹ ਖੁਦ ਹੀ ਫੀਲ ਕਰਦੇ ਨੇ ਕਿ ਅਸੀਂ ਬਹੁਤ ਗਲਤ ਕੰਮ ਕੀਤਾ ਜ਼ਿੰਦਗੀ 'ਚ, ਔਰ ਇਹਨਾਂ ਨੂੰ ਨਸ਼ਾ ਖਤਮ ਕਰਕੇ, ਕਲੀਨ ਕਰਕੇ ਦੁਬਾਰਾ ਤੋਂ ਇੱਕ ਮੇਨ ਸਟ੍ਰੀਮ 'ਚ ਲਿਆਉਣ ਦੀ ਬਹੁਤ ਜ਼ਰੂਰਤ ਹੈ। ਔਰ ਜਿੱਥੇ ਤੱਕ ਇਹ ਲ- ਡਾਕਟਰ ਸਾਹਿਬ ਨੇ ਮੈਨੂੰ ਪੂਰਾ ਬਰੀਫ ਕੀਤਾ ਵੀ ਕਿੰਨਾ ਟਾਈਮ ਲੱਗਦਾ, ਕਿਹੜੀ ਦਵਾਈ ਲੱਗਦੀ ਹੈ, ਉਦੋਂ ਬਾਅਦ ਹੀ ਜਾ ਕੇ ਫਿਰ ਇਹ ਠੀਕ ਹੁੰਦੇ ਨੇ ਸਾਰੇ। ਇੱਕ ਮਹੀਨਾ ਲੱਗ ਜਾਂਦਾ, ਕਦੇ ਦੋ ਮਹੀਨੇ ਵੀ ਲੱਗ ਜਾਂਦੇ ਨੇ। ਔਰ ਮੈਂ ਦੇਖਿਆ ਸੀ ਇੱਥੇ ਕਿ ਕਈ ਇਹਨਾਂ ਨਾਲ ਛੋਟੇ ਬੱਚੇ ਵੀ ਹੈਗੇ ਨੇ। ਇੱਕ ਲੇਡੀ ਹੈ ਜਿਹਦਾ ਮੈਂ ਦੇਖਿਆ, ਉਹਦਾ ਬੇਟਾ ਹੈ, ਉਹ ਕਹਿੰਦਾ ਮੈਂ ਪਹਿਲਾਂ ਪੜ੍ਹਦਾ ਹੁੰਦਾ ਸੀ ਸਕੂਲ 'ਚ, ਹੁਣ ਮੈਂ ਸਕੂਲ ਨਹੀਂ ਜਾਂਦਾ। ਤੇ ਜਿੰਨਾ ਚਿਰ ਮਦਰ ਹੈ, ਜੇ ਉਹ ਨਹੀਂ ਠੀਕ ਹਲੇ ਹੋਰ ਹੀ ਮਹੀਨਾ ਹੋਰ ਲੱਗਦਾ। ਸਾਡਾ ਤਾਂ ਅਸੀਂ ਡਾਕਟਰ ਸਾਹਿਬ ਨਾਲ ਇਹੀ ਸਲਾਹ ਕੀਤੀ ਸੀ ਵੀ ਇਹ ਬੱਚੇ ਨੂੰ ਕਿਤੇ ਜੁਵਨਾਈਲ ਹੋਮ 'ਚ ਰੱਖਿਆ ਜਾਣਾ ਚਾਹੀਦਾ ਤੇ ਸਕੂਲ 'ਚ ਪਾਇਆ ਜਾਣਾ ਚਾਹੀਦਾ, ਨਹੀਂ ਤਾਂ ਬੱਚਿਆਂ ਦੇ ਉੱਤੇ ਵੀ ਬਹੁਤ ਗਲਤ ਅਸਰ ਪੈਂਦਾ ਕਿ ਸਾਡੇ ਮਦਰ ਹੈ, ਦੇਖੋ ਕੀ ਦਵਾਈ ਲਏ ਨੇ। ਉਹ ਵੀ ਸੋਚਦੇ ਨੇ ਕਿ ਕਿੱਦਾਂ ਡਰੱਗਸ ਹੁੰਦੀ ਆ, ਤੇ ਉਹਨਾਂ ਦਾ ਉਹ ਵੀ ਪ੍ਰਭਾਵਿਤ ਤਾਂ ਹੁੰਦੇ ਹੀ ਨੇ ਇਹਨਾਂ ਚੀਜ਼ਾਂ ਤੋਂ।
ਮੈਡਮ, ਕਮਿਸ਼ਨ ਵੱਲੋਂ ਅੱਜ ਜਿਹੜਾ ਕਿ ਵਿਜ਼ਿਟ ਕੀਤੀ ਗਈ, ਕੋਈ ਕੋਈ ਕਮਿ- ਅਹ ਸ਼ਿਕਾਇਤ ਵੀ ਸੀ ਕਿਸੇ ਦੀ?
ਨਹੀਂ, ਸ਼ਿ- ਸ਼ਿਕਾਇਤ ਕੋਈ ਐਦੀ ਮਹਿਲਾ ਦੀ ਕੋਈ ਸ਼ਿਕਾਇਤ ਨਹੀਂ ਸੀ ਮੇਰੇ ਕੋਲ। ਮੇਰੇ ਕੋਲ ਸਿਰਫ ਇਹੀ ਸੀ ਕਿ ਅਸੀਂ ਜਿੰਨੇ ਵੀ ਡੀ ਐਡਿਕਸ਼ਨ ਸੈਂਟਰ ਨੇ, ਸਪੈਸ਼ਲੀ ਮਹਿਲਾ ਦੇ, ਉਹ ਮੈਂ ਜ਼ਰੂਰ ਜਾਣਾ ਔਰ ਦੇਖਦੇ ਹਾਂ। ਜਿੱਦਾਂ ਇੱਥੇ ਕੁਝ ਮਹਿਲਾ ਵੀ ਮੈਂ ਦੇਖੀਆਂ ਨੇ ਕਿ ਉਹ ਦੁਬਾਰਾ ਤੋਂ ਮੇਨ ਸਟਰੀਮ 'ਚ ਆਉਣਾ ਚਾਹੁੰਦੀਆਂ ਨੇ, ਲਾਈਫ ਦੀ ਕੁਝ ਕੰਮ ਕਰਨਾ ਚਾਹੁੰਦੀਆਂ ਨੇ।
ਮੈਡਮ, ਜੇ ਗੱਲ ਕਰੀਏ ਕਿਤੇ ਨਾ ਕਿਤੇ ਦੇਖੋ ਜੀ, ਸਟਾਫ ਦੀ ਵੀ ਕਮੀ ਹੈਗੀ ਹੈ।
ਮੈਮ, ਇਹ ਇਹਦੇ ਵਿੱਚ ਤੁਸੀਂ
ਤੁਹਾਨੂੰ ਨਹੀਂ ਲੱਗਿਆ ਕਿ ਸਟਾਫ ਦੀ ਕਮੀ ਹੈਗੀ ਹੈ?
ਦੇਖੋ, ਮੈਂ ਜਿਹੜਾ ਮਿਲੀ ਹਾਂ, ਜਿਹੜੇ ਕਿ ਯੋਗਾ ਟੀਚਰ ਹੈਗੇ ਨੇ, ਕਾਉਂਸਲਰਸ ਹੈਗੇ ਨੇ, ਡਾਕਟਰਸ ਹੈਗੇ ਨੇ, ਔਰ ਕੋਸ਼ਿਸ਼ ਹੋਏਗੀ ਕਿ ਜੋ ਵੀ ਮੈਂ ਇੱਥੋਂ ਨੋਟ ਕੀਤਾ ਆ, ਉਹਦੇ ਲਈ ਮੈਂ ਅੱਗੇ ਸਰਕਾਰ ਨੂੰ ਜਾ ਕੇ ਦੱਸੂਗੀ ਕੀ ਕਮੀਆਂ ਨੇ, ਕੀ ਪੇਸ਼ੈਂਟ ਨੇ, ਕੋਈ ਹੋਰ ਕੀ ਅਸੀਂ ਕਰ ਸਕਦੇ ਹਾਂ, ਉਹ ਜ਼ਰੂਰ ਕਰਾਂਗੇ।
ਮੈਡਮ, ਇਹ ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਆਊਟਕਮ ਜ਼ਿਆਦਾ ਹੋਏਗਾ, ਹੁਣ ਨਸ਼ੇ ਵਿਰੁੱਧ ਯੁੱਧ ਚੱਲ ਰਿਹਾ ਹੈ, ਤਾਂ ਜਿਹੜੇ ਲੇਡੀਜ਼ ਵਾਸਤੇ ਨੇ, ਔਰਤਾਂ ਵਾਸਤੇ ਨੇ, ਡੀ ਐਡਿਕਸ਼ਨ ਸੈਂਟਰ ਹੋਰ ਵੀ ਖੁੱਲ੍ਹਣੇ ਚਾਹੀਦੇ ਨੇ? This is only one.
ਇਹ ਕਰ ਰਹੇ ਨੇ ਡਾਕਟਰ ਸਾਹਿਬ ਆਲਰੇਡੀ, ਉਹ ਆਪਣੀ ਸਰਕਾਰ ਨਾਲ ਵੀ ਗੱਲ ਹੋ ਰਹੀ ਹੈ।
ਤੁਸੀਂ ਵੀ ਲਿਖੋਗੇ?
ਬਿਲਕੁਲ ਲਿਖਾਂਗੀ ਔਰ ਅੱਛਾ ਹੋਏਗਾ ਕਿ ਜ਼ਿਆਦਾ ਤੋਂ ਜ਼ਿਆਦਾ ਅਗਰ ਅਸੀਂ ਐਸੇ ਲੇਡੀਜ਼ ਨੂੰ ਲੈ ਸਕੀਏ ਔਰ ਕਲੀਨ ਕਰਕੇ ਉਹਨਾਂ ਨੂੰ ਦੁਬਾਰਾ ਮੇਨ ਸਟਰੀਮ 'ਚ ਲਿਆਈਏ, ਕੋਈ ਟ੍ਰੇਨਿੰਗ ਸੈਂਟਰ ਖੋਲ੍ਹ ਕੇ, ਕੋਈ ਐਸੀ ਟ੍ਰੇਨਿੰਗ ਦੇ ਕੇ ਜਦੋਂ ਕਿ ਆਪਣੀ ਨੌਕਰੀ ਕਰ ਸਕਣ, ਕਮਾ ਸਕਣ।
ਹੂੰ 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 ਹੂੰ
ਇਹਦੇ ਲਈ ਅਸੀਂ ਜ਼ਰੂਰ ਕੋਸ਼ਿਸ਼ ਕਰ
ਪਿੱਛੇ ਉਹ ਲੇਡੀਜ਼ ਇੱਕ ਬੈਠੀ ਹੈਗੀ ਆ, ਉਹ ਕਹਿੰਦੀ ਕਿ ਮੇਰਾ ਜਿਹੜਾ ਨਸ਼ਾ ਵਾ, ਉਹ ਅੱਜ ਤੱਕ ਮੈਨੂੰ ਦਵਾਈ ਨਹੀਂ ਪਤਾ ਨਹੀਂ ਦਵਾਈ ਨਹੀਂ ਮੈਨੂੰ ਮਿਲੀ।
ਹੂੰ
ਲੇਡੀਜ਼ ਸਾਹਮਣੇ ਬੈਠੀ ਉਹਨਾਂ
ਨਹੀਂ, ਦੇਖੋ, ਸਾਰਾ ਕੁਝ ਹੈ, ਇਹ ਨਹੀਂ ਕਿ ਕੋਈ ਇੱਕ ਕਹਿ ਦਿੰਦਾ। ਕਈ ਵਾਰੀ ਇਹ ਹੈ ਕਿ ਉਹਨਾਂ ਨੂੰ ਹਲੇ ਸਮਝ ਹੀ ਨਹੀਂ ਆ ਰਹੀ ਕਿ ਉਹ ਕੀ ਕਰ ਰਹੇ ਨੇ, ਦਵਾਈ ਖਾਧੀ ਹੈ, ਨਹੀਂ ਖਾਧੀ, ਹਾਲੇ ਉਹ ਸਟੇਟ 'ਚ ਨਹੀਂ ਆ, ਇੱਕ ਸਟੇਟਮੈਂਟ ਦੇਣ ਦੇ ਸਟੇਟ 'ਚ ਨਹੀਂ ਆ ਉਹ। ਤੇ ਜਦੋਂ ਵੀ ਡਾਕਟਰ ਸਾਹਿਬ ਦੇਖ ਰਹੇ ਨੇ, ਬਾਕੀ ਲੋਕ ਵੀ ਦੇਖ ਰਹੇ ਨੇ, ਇਹ ਨਹੀਂ ਹੈ ਕਿ ਬਾਕੀਆਂ ਨੂੰ ਦਵਾਈ ਮਿਲ ਰਹੀ ਹੈ ਤਾਂ ਇੱਕ ਬੰਦੇ ਨੂੰ ਦਵਾਈ ਨਹੀਂ ਮਿਲ ਰਹੀ, ਐਦਾਂ ਤੇ ਕਦੇ ਹੁੰਦਾ ਨਹੀਂ ਹੈ।
ਮੈਮ, ਐਜ਼ ਅ ਚੇਅਰਪਰਸਨ ਤੁਸੀਂ ਸੋਚਦੇ ਹੋ ਕਿ ਤੁਹਾਡੇ ਵੱਲੋਂ ਵੀ ਇੱਕ ਡਰਾਈਵ ਦੀ ਲੋੜ ਹੈ, ਸਾ- ਖਾਸ ਕਰਕੇ ਮਹਿਲਾਵਾਂ ਨੂੰ? ਸਰਕਾਰ ਸੈਮੀਨਾਰ ਕਰ ਰਹੀ ਹੈ, ਰੈਲੀਜ਼ ਕਰ ਰਹੀ ਹੈ, ਤਾਂ ਇੱਕ ਮਹਿਲਾਵਾਂ ਦੇ ਖਾਸ ਤੌਰ ਤੇ ਚੇਤਨਾ ਪੈਦਾ ਕਰਨ ਲਈ?
ਮੇਰਾ ਕੰਮ ਹੈ ਐਜ਼ ਅ ਕਮਿਸ਼ਨ ਦੇ ਅੰਦਰ security and safety of a woman, ਉਹਦੇ ਲਈ ਮੈਂ ਆਈ ਹਾਂ।
Right. ਜੀ
ਪਹਿਲੇ ਗੱਲ ਦੇਖਣ ਦੇ ਲਈ ਕਿੰਨੀ ਕੁ ਸਿਕਿਉਰਿਟੀ ਹੈ, ਕਿੰਨੀ ਕੁ ਸੇਫਟੀ ਹੈ, ਕੀ ਹੈ, ਔਰ ਉਹਨਾਂ ਨੂੰ ਹੁਣ ਅੱਗੇ ਕਰਕੇ ਕਿਵੇਂ ਉਹਨਾਂ ਦੇ ਲਈ ਕੋਈ ਟ੍ਰੇਨਿੰਗ ਪ੍ਰੋਗਰਾਮਸ ਵਗੈਰਾ ਚਲਾ ਕੇ ਅਸੀਂ ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਈਏ।
ਜੀ Are you satisfied with the
Madam
I am very satisfied with seeing ਜਿਸ ਤਰੀਕੇ ਦੇ ਨਾਲ ਇਹਨਾਂ ਦੇ ਯੋਗਾ ਸੈਂਟਰਸ ਦੇ ਯੋਗਾ ਸਿਖਾਉਣ ਵਾਲੇ ਨੇ, ਫਿਰ ਉਹਨਾਂ ਦੇ ਜਿਹੜੇ ਨਰਸਸ ਹੈ ਜਿਹੜੀਆਂ ਟੇਕ ਕੇਅਰ ਕਰਦੀਆਂ ਨੇ, ਕਾਉਂਸਲਰਸ ਨੇ, ਡੈਫੀਨੇਟਲੀ ਹੋਰ ਜਿਹੜਾ ਇਹਨਾਂ ਨੂੰ ਸਟਾਫ ਦੀ ਜ਼ਰੂਰਤ ਹੈ ਉਹ ਪੂਰੀ ਕੀਤੀ ਜਾਏਗੀ।
ਮੈਡਮ, ਤੁਸੀਂ ਪੇਸ਼ੈਂਟ ਨੂੰ ਮਿਲੇ ਤਾਂ ਉਹਨਾਂ ਦੇ ਵੀ ਕੋਈ ਮੁਸ਼ਕਲਾਂ ਸੁਣੀਆਂ ਹੋਣਗੀਆਂ, ਤਾਂ ਕੀ ਮੁਸ਼ਕਲਾਂ ਕੀ?
ਦੇਖੋ, ਇਸ ਟਾਈਮ ਦੇ ਉੱਤੇ ਜੋ ਵੀ ਜਿਨ੍ਹਾਂ ਵੀ ਮਿਲੀਆਂ ਪੇਸ਼ੈਂਟਸ ਨੂੰ, ਉਹਨਾਂ ਦੇ ਹਿਸਾਬ ਦੇ ਨਾਲ ਸਾਨੂੰ ਬਹੁਤ ਚੰਗਾ ਲੱਗ ਰਿਹਾ ਕਿ ਸਾਡੇ ਤੋਂ ਨਸ਼ਾ ਛੁੱਟ ਰਿਹਾ ਔਰ ਅਸੀਂ ਅੱਛੇ ਤਰੀਕੇ ਦੇ ਨਾਲ ਦੁਬਾਰਾ ਤੇ ਮੈਂ ਕੁਛ ਇਹੋ ਜਿਹੇ ਵੀ ਗਰਲਸ ਮਿਲੀਆਂ ਨੇ ਕਿ ਅਸੀਂ ਖੇਡਣਾ ਚਾਹੁੰਦੀ ਹਾਂ, ਅਸੀਂ ਕੁਝ ਕਰਨਾ ਚਾਹੁੰਦੀ ਹਾਂ ਜ਼ਿੰਦਗੀ ਦੇ ਅੰਦਰ।
ਮੈਡਮ, ਜਿਹੜਾ ਕਿ ਕਪੂਰਥਲਾ ਦਾ ਨਸ਼ਾ ਮੁਕਤ ਸੈਂਟਰ ਵਾ, ਇਹ ਡਾਊਨ ਦਿਨ ਕ ਦਿਨ ਡਾਊਨ ਕਿਉਂ ਹੋ ਰਿਹਾ? ਮੈਨ ਪਾਵਰ ਘੱਟ
ਨਹੀਂ, ਕੋਈ ਡਾਊਨ ਨਹੀਂ, ਕੋਈ ਡਾਊਨ ਨਹੀਂ ਹੋ ਰਿਹਾ, ਇਹ ਸਭ ਗਲਤ ਗੱਲ ਹੈ, ਬਿਲਕੁਲ ਠੀਕ ਹੈ। ਔਰ ਇਹ ਜ਼ਰੂਰ ਹੈ ਕਿ ਇਹ ਆਪਣੀ ਕਪੈਸਿਟੀ ਜ਼ਰੂਰ ਵਧਾਉਣਾ ਚਾਹੁੰਦੇ ਨੇ।
ਮੈਡਮ, ਕਪੈਸਿਟੀ ਪਹਿਲੇ ਨਾਲੋਂ ਘਟੀ ਹੈ, ਨਾ ਕਿ ਵਧੀ ਨਹੀਂ ਹਲੇ।
ਦੇਖੋ, ਮੇਰੀ ਗੱਲ ਸੁਣੋ, ਜਿਹੜੀ ਹੈ ਕਪੈਸਿਟੀ ਅੱਗੇ ਹੋਰ ਵਧਾਵਾਂਗੇ ਔਰ ਜੋ ਕਮੀਆਂ ਨੇ ਉਹ ਪੂਰੀਆਂ ਕੀਤੀਆਂ ਜਾਣਗੀਆਂ।